ਦੋਸਤੋ, ਇਸ ਸਰਦਾਰ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਅਤੇ ਇਸ ਵੀਡੀਓ ਨੂੰ ਵੇਖ ਕੇ ਤੁਸੀਂ ਵੀ ਭਾਵੁਕ ਹੋ ਜਾਣਾ। ਤੇ ਉੱਥੇ ਤੁਸੀਂ ਵੇਖੋਗੇ ਕਿ ਜਦੋਂ ਇਹ ਬੱਚਾ Chaar Sahibzaade Movie ਦੇਖ ਰਿਹਾ ਹੁੰਦਾ ਹੈ ਤਾਂ ਜਦੋਂ ਚਮਕੌਰ ਦੀ ਗੜੀ ਦੇ ਵਿੱਚ ਜਦੋਂ ਸਾਹਿਬਜ਼ਾਦਿਆਂ ਨੂੰ ਤੀਰ ਲੱਗਦਾ ਹੈ ਤਾਂ ਉਹ ਸੀਨ ਵੇਖ ਕੇ ਇਹ ਬੱਚਾ ਬਹੁਤ ਹੀ ਭਾਵੁਕ ਹੋ ਜਾਂਦਾ ਹੈ। ਤੇ ਦੋਸਤੋ, ਇਦਾਂ ਦੇ ਬੱਚੇ ਬਹੁਤ ਹੀ ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਦੇ ਮਾਪੇ ਉਹਨਾਂ ਨੂੰ ਸਿੰਘਾਂ ਸ਼ਹੀਦਾਂ ਦੇ ਇਤਿਹਾਸ ਤੋਂ ਜਾਣੂ ਕਰਵਾਉਂਦੇ ਨੇ। ਤੇ ਦੋਸਤੋ, ਤੁਸੀਂ ਵੀ ਆਪਣੇ ਬੱਚਿਆਂ ਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ।
ਨਿਧਾਨ ਪੁੱਤ, ਕੀ ਹੋਇਆ ਹੈਂ? ਦੱਸ, ਹੂੰ ਦੱਸ।
ਸਾਹਿਬਜ਼ਾਦੇ ਵੇਖਦਾ ਬਸ ਸਾਨੂੰ ਰੋਣਾ ਆ ਗਿਆ।
ਇਹ ਨਾ Sahibzaade Movie ਵੇਖਦਾ ਵੇਖਦਾ ਚਮਕੌਰ ਦੀ ਗੜੀ ਦਾ ਯੁੱਧ ਵੇਖਣ ਡਏ ਸੀ ਉਹ ਸੀਨ, ਤੇ ਸਾਹਿਬਜ਼ਾਦਾ ਅਜੀਤ ਸਿੰਘ ਜਦੋਂ ਸ਼ਹੀਦ ਹੋ ਗਏ, ਉਹਨਾਂ ਨੂੰ ਜਦੋਂ ਅਣਗਿਣਤ ਤੀਰ ਵੱਜੇ ਛਾਤੀ 'ਚ, ਤੇ ਵੇਖ ਕੇ ਨਿਧਾਨ ਸਿੰਘ ਇਮੋਸ਼ਨਲ ਹੋ ਗਿਆ ਤੇ ਰੋਣ ਲੱਗ ਪਿਆ। ਐ ਨਿਧਾਨ, ਕਿਉਂ ਰੋਣਾ, ਦੱਸੀ ਹੈਂ? ਇਹ ਸਾਡੇ ਗੁਰੂ ਸਾਹਿਬ ਦੀਆਂ ਕੁਰਬਾਨੀਆਂ, ਉਹਨਾਂ ਦੇ ਪਰਿਵਾਰ ਦੀਆਂ, ਉਹਨਾਂ ਦੀ ਕੁਰਬਾਨੀ ਅੱਜ ਵੀ ਅਸਰ ਕਰਦੀ ਆ ਤੇ ਯੁੱਗਾਂ ਤੱਕ ਕਰਦੀ ਰਹੂਗੀ। ਤੂੰ ਕੌਣ ਹੈ, ਦੱਸ ਪਹਿਲਾਂ ਨਿਧਾਨ ਸਿੰਘ? ਹੈਂ, ਗੁਰੂ ਦਾ ਸਿੱਖ? ਹੂੰ।
ਤੇ ਉੱਥੇ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਸ ਬੱਚੇ ਨੂੰ ਉਸਦੇ ਮਾਤਾ-ਪਿਤਾ ਵੱਲੋਂ ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ ਜਾਣੂ ਕਰਵਾਉਣ ਲਈ Sahibzaade Movie ਵਿਖਾਈ ਗਈ ਸੀ, ਜਿਸ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸੀਨ ਵੇਖ ਕੇ ਬਹੁਤ ਹੀ ਭਾਵੁਕ ਹੋ ਜਾਂਦਾ ਹੈ। ਸੋ ਦੋਸਤੋ, ਤੁਸੀਂ ਵੀ ਆਪਣੇ ਬੱਚਿਆਂ ਨੂੰ ਸ਼ਹੀਦਾਂ ਸਿੰਘਾਂ ਦੇ ਇਤਿਹਾਸ ਤੋਂ ਜਾਣੂ ਕਰਵਾਓ ਤਾਂ ਜੋ ਉਹ ਸਿੱਖੀ ਨਾਲ ਜੁੜ ਸਕਣ।